Delhi ਦੀ ਇਸ ਵੀਡੀਓ ਨੇ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਦਿੱਲੀ ਦੇ ਇਸ ਵੀਡੀਓ ਨੇ ਮੁੜ ਕੇ ਟੈਸਟ ਡਰਾਈਵ ਲੈਣ ਵਾਲਿਆਂ ਤੇ ਜਿਨ੍ਹਾਂ ਨੂੰ ਡਰਾਈਵਿੰਗ ਘੱਟ ਆਉਂਦੀ ਹੈ, ਉਹਨਾਂ ਦੇ ਉੱਪਰ ਸਵਾਲ ਖੜਾ ਕਰ ਦਿੱਤਾ ਹੈ। ਸੋਸ਼ਲ ਮੀਡੀਆ ਦੇ ਵਿੱਚ ਇਹ ਵੀਡੀਓ ਲਗਾਤਾਰ ਅੱਜ ਦੁਪਹਿਰ ਤੋਂ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਦਿੱਲੀ ਦੇ ਲక్ష్ਮੀ ਨਗਰ ਦੇ ਪ੍ਰੀਤ ਵਿਹਾਰ ਦਾ ਦੱਸਿਆ ਜਾ ਰਿਹਾ ਹੈ। ਕਿਹਾ ਜਾ ਰਿਹਾ, ਹਾਲਾਂਕਿ ਇਸ ਦੀ ਪੁਸ਼ਟੀ ਹਜੇ ਹੋਣੀ ਬਾਕੀ ਹੈ, ਕਿਹਾ ਜਾ ਰਿਹਾ ਹੈ ਕਿ ਮਹਿੰਦਰਾ ਦੇ ਸ਼ੋਰੂਮ ਦੇ ਵਿੱਚ ਪਹਿਲੀ ਮੰਜ਼ਿਲ ਦੇ ਉੱਪਰ ਥਾਰ ਗੱਡੀ ਖੜੀ ਸੀ ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਗੱਡੀ ਦੀ ਟੈਸਟ ਡਰਾਈਵ ਜਾਂ ਡਿਲੀਵਰੀ ਲੈਣ ਵੇਲੇ ਇਸ ਦੇ ਟਾਇਰ ਥੱਲੇ ਜੋ ਨਿੰਬੂ ਰੱਖਿਆ ਜਾਂਦਾ ਹੈ, ਅਕਸਰ ਲੋਕਾਂ ਦੀ ਮਾਨਤਾ ਹੁੰਦੀ ਹੈ ਕਿ ਟੂਣੇ ਟੋਟਕੇ ਤੋਂ ਉਹਨਾਂ ਦੀ ਜੋ ਗੱਡੀ ਹੈ ਉਹ ਬਚ ਜਾਵੇ, ਉਸ ਦਾ ਟੈਸਟ ਡਰਾਈਵ ਲੈਂਦੇ ਹੋਏ ਕਿਹਾ ਜਾ ਰਿਹਾ ਹੈ ਕਿ ਡਰਾਈਵਰ ਨੇ, ਔਰ ਇਹ ਵੀ ਕਿਹਾ ਜਾ ਰਿਹਾ ਕਿ ਡਰਾਈਵਰ ਕੋਈ ਮਹਿਲਾ ਸੀ ਸ਼ਾਇਦ, ਪਰ ਇਸ ਬਾਰੇ ਹਜੇ ਪੁਸ਼ਟੀ ਨਹੀਂ ਹੋ ਚੁੱਕੀ ਹੈ ਹੋ ਸਕੀ ਹੈ। ਪਰ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਖਬਰਾਂ ਦੇ ਮੁਤਾਬਕ ਇੱਕ ਔਰਤ ਇਸ ਗੱਡੀ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਐਕਸੀਲਰੇਟਰ ਤੇ ਪੈਰ ਥੋੜਾ ਜ਼ਿਆਦਾ ਦੱਬਿਆ ਗਿਆ ਤੇ ਉਸ ਤੋਂ ਬਾਅਦ ਗੱਡੀ ਜੋ ਪਹਿਲੀ ਮੰਜ਼ਿਲ ਤੋਂ ਥੱਲੇ ਸਹੀ ਤਰੀਕੇ ਨਾਲ ਨਹੀਂ ਆਈ, ਸਗੋਂ ਜੋ ਗਲਾਸ ਸੀ ਉਸ ਸ਼ੋਰੂਮ ਦਾ ਉਸ ਨੂੰ ਤੋੜਦੀ ਹੋਈ ਸਿੱਧਾ ਰੋਡ ਤੇ ਆ ਕੇ ਡਿੱਗੀ ਤੇ ਰੋਡ ਤੇ ਖੜੇ ਇੱਕ ਮੋਟਰਸਾਈਕਲ ਦੇ ਉੱਪਰ ਡਿੱਗ ਗਈ। ਤੇ ਉਸ ਤੋਂ ਬਾਅਦ ਦੇ ਜੋ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਪਰ। ਕਿਸੇ ਨੂੰ ਕੁਝ ਸਮਝ ਨਹੀਂ ਆਇਆ ਕਿ ਆਖਿਰਕਾਰ ਇਹ ਹੋਇਆ ਕੀ ਹੈ। ਹੋਇਆ ਇਹ ਸੀ ਕਿ ਪਹਿਲੀ ਮੰਜ਼ਿਲ ਦਾ ਸ਼ੀਸ਼ਾ ਤੋੜਦੇ ਹੋਏ ਇਹ ਥਾਰ ਗੱਡੀ ਥੱਲੇ ਆਈ। ਇਸ ਦੇ ਵਿੱਚ ਗਨੀਮਤ ਇਹ ਰਹੀ ਕਿ ਕਿਸੇ ਨੂੰ ਕੋਈ ਜ਼ਿਆਦਾ ਸੱਟ ਨਹੀਂ ਲੱਗੀ। ਹੁਣ ਇਸ ਗੱਡੀ ਨੂੰ ਚਲਾ ਰਹੀ ਮਹਿਲਾ ਜਾਂ ਡਰਾਈਵਰ ਬਾਰੇ ਠੀਕ ਠੀਕ ਪਤਾ ਨਹੀਂ ਹੈ ਹੁਣ ਤੱਕ ਕਿ ਉਸ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਪਰ ਕਿਸੇ ਦਾ ਜਾਨੀ ਨੁਕਸਾਨ ਇਸ ਦੇ ਵਿੱਚ ਨਹੀਂ ਹੋਇਆ, ਬਹੁਤ ਹੀ ਜ਼ਿਆਦਾ ਇੰਜਰੀ ਵੀ ਨਹੀਂ ਆਈ ਹੈ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੈ ਤੇ ਲੋਕ ਸੋਸ਼ਲ ਮੀਡੀਆ ਦੇ ਉੱਪਰ ਕਮੈਂਟ ਬਾਕਸ ਦੇ ਵਿੱਚ ਲਗਾਤਾਰ, ਜਿਨ੍ਹਾਂ ਨੂੰ ਠੀਕ ਠੀਕ ਵੀ ਨਹੀਂ ਪਤਾ ਹੈ ਕਿ ਇਸ ਗੱਡੀ ਨੂੰ ਔਰਤ ਚਲਾ ਰਹੀ ਸੀ ਜਾਂ ਮਰਦ ਚਲਾ ਰਿਹਾ ਸੀ, ਪਰ ਬਹੁਤ ਸਾਰੇ ਲੋਕਾਂ ਨੇ ਇਸ ਵੀਡੀਓ ਨੂੰ ਟਵੀਟ ਕਰਕੇ ਇਹ ਲਿਖਣਾ ਸ਼ੁਰੂ ਕਰ ਦਿੱਤਾ, ਇਸ ਵੀਡੀਓ ਨੂੰ ਅਪਲੋਡ ਕਰਕੇ ਲਿਖਣਾ ਸ਼ੁਰੂ ਕਰ ਦਿੱਤਾ ਹੈ ਕਿ ਔਰਤਾਂ ਦੀ ਡਰਾਈਵਿੰਗ ਦਾ ਇੱਕ ਹੋਰ ਨਮੂਨਾ। ਪਰ ਅਸੀਂ ਇਹ ਤੁਹਾਨੂੰ ਕਹਿ ਰਹੇ ਹਾਂ ਕਿ ਇਹ ਜਦੋਂ ਤੱਕ ਐਸਟੈਬਲਿਸ਼ ਨਹੀਂ ਹੋ ਜਾਂਦਾ ਕਿ ਕੌਣ ਗੱਡੀ ਚਲਾ ਰਿਹਾ ਸੀ, ਇਸ ਕਿਸੇ ਇੱਕ ਜੈਂਡਰ ਬਾਰੇ ਕਹਿਣਾ ਇਹ ਠੀਕ ਨਹੀਂ ਹੋਏਗਾ। ਮੰਨ ਲਿਆ ਜਾਂਦਾ ਹੈ ਕਿ ਇੱਕ ਮਹਿਲਾ ਹੀ ਇਸ ਗੱਡੀ ਨੂੰ ਚਲਾ ਰਹੀ ਸੀ, ਪਰ ਕੀ ਮਰਦਾਂ ਤੋਂ ਅਜਿਹੇ ਐਕਸੀਡੈਂਟ ਨਹੀਂ ਹੁੰਦੇ? ਤਾਂ ਇਸ ਕਰਕੇ ਇੱਕ ਪਾਸੜ ਹੋ ਕੇ ਸੋਚਣਾ ਠੀਕ ਨਹੀਂ ਹੁੰਦਾ। ਤੁਹਾਨੂੰ ਇਹ ਦੱਸ ਦਈਏ ਕਿ ਇਸ ਗੱਡੀ ਦੇ ਬਾਰੇ ਹੁਣ ਅੱਗੇ ਦੀ ਜਾਣਕਾਰੀ ਕੀ ਹੋਏਗੀ, ਇਸ ਦੇ ਬਾਰੇ ਵੀ ਆਉਣ ਵਾਲੇ ਦਿਨਾਂ 'ਚ ਖੁਲਾਸਾ ਹੋਏਗਾ। ਪਰ ਸਭ ਤੋਂ ਵੱਡਾ ਸਵਾਲ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ ਹੈ, ਉਹ ਸਵਾਲ ਇਹ ਹੈ ਕਿ ਹੁਣ ਇਸ ਗੱਡੀ ਦਾ ਹਰਜਾਨਾ ਕੌਣ ਭਰੇਗਾ? ਜੇਕਰ ਇਹ ਗੱਡੀ ਕੈਸ਼ ਖਰੀਦੀ ਗਈ ਸੀ ਤਾਂ ਕਸਟਮਰ ਦਾ ਨੁਕਸਾਨ ਹੈ, ਜੇਕਰ ਇਹ ਗੱਡੀ ਕਿਸ਼ਤਾਂ ਤੇ ਸੀ ਤਾਂ ਇੰਸ਼ੋਰੈਂਸ ਕੰਪਨੀ ਨਾਲ ਲੜਾਈ ਹੋਏਗੀ, ਜੇਕਰ ਇਹ ਗੱਡੀ ਟੈਸਟ ਡਰਾਈਵ ਲਈ ਸੀ ਤਾਂ ਸ਼ੋਰੂਮ ਵਾਲੇ ਦਾ ਪੱਕਾ ਨੁਕਸਾਨ ਹੈ। ਹੁਣ ਇਹ ਕਈ ਸਵਾਲ ਨੇ ਜੋ ਲੋਕਾਂ ਦੇ ਮਨਾਂ ਦੇ ਵਿੱਚ ਚੱਲ ਰਹੇ ਨੇ, ਲੋਕ ਸੋਸ਼ਲ ਮੀਡੀਆ ਤੇ ਲਿਖ ਵੀ ਰਹੇ ਨੇ ਤੇ ਇਸ ਬਾਰੇ ਵਿਚਾਰ ਵੀ ਰਹੇ ਨੇ ਕਿ ਆਖਿਰਕਾਰ ਇਸ ਗੱਡੀ ਦੇ ਨਾਲ ਜੋ ਕੁਝ ਹੋਇਆ, ਇਸ ਦਾ ਖਾਮਿਆਜ਼ਾ ਕਿਸ ਨੂੰ ਭੁਗਤਣਾ ਪਏਗਾ, ਕਸਟਮਰ ਨੂੰ ਜਾਂ ਏਜੰਸੀ ਨੂੰ ਜਾਂ ਇੰਸ਼ੋਰੈਂਸ ਕੰਪਨੀ ਨੂੰ? ਇਹ ਕਈ ਸਵਾਲ ਨੇ, ਪਰ ਸਭ ਦੇ ਇਸ ਸਭ ਦੇ ਬਾਵਜੂਦ ਇੱਕ ਠੀਕ ਗੱਲ ਇਹ ਹੋਈ ਕਿ ਇਸ ਖਤਰਨਾਕ ਐਕਸੀਡੈਂਟ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਹਾਂ, ਇੱਕ ਮੋਟਰਸਾਈਕਲ ਨੁਕਸਾਨਿਆ ਗਿਆ ਅਜਿਹਾ ਕਿਹਾ ਜਾ ਰਿਹਾ ਹੈ। ਇਹ ਗੱਡੀ ਹੁਣ ਲਗਭਗ ਨਾ ਯੂਜ਼ ਹੋਣ ਜੋਗੀ ਹੋ ਚੁੱਕੀ ਹੈ, ਕਿਉਂਕਿ ਇਹ ਪਲਟੀ ਹੋਈ ਹੈ, ਇਹ ਚਾਰੇ ਚੱਕੇ ਇਸ ਦੇ ਹਵਾ ਦੇ ਵਿੱਚ ਨੇ ਤੇ ਇਹ ਜਿੰਨੀ ਡੈਮੇਜ ਹੋ ਚੁੱਕੀ ਹੈ, ਇਹ ਸ਼ਾਇਦ ਹੁਣ ਟੋਟਲ ਡੈਮੇਜ ਦੇ ਵਿੱਚ ਜਾਏਗੀ, ਕਿਉਂਕਿ ਇਸ ਨੂੰ ਟੈਕਨੀਸ਼ੀਅਨ ਦੱਸ ਸਕਣਗੇ ਕਿ ਇਹ ਰਿਪੇਅਰ ਹੋ ਵੀ ਸਕੇਗੀ ਜਾਂ ਇਸ ਨੂੰ ਮੁੜ ਕੇ ਇਸ ਨੂੰ ਡੰਪ ਕਰਨਾ ਪਏਗਾ ਜਾਂ ਇਸ ਨੂੰ ਤੋੜ-ਫੋੜ ਕਰਕੇ ਨਵੇਂ ਸਿਰੋਂ ਤੋਂ ਗੱਡੀ ਬਣਾਉਣੀ ਪਏਗੀ। ਇਹ ਸਾਰੇ ਸਵਾਲ ਨੇ, ਪਰ ਇਸ ਦੇ ਵਿੱਚ ਇੱਕ ਲੈਸਨ ਜ਼ਰੂਰ ਸਾਹਮਣੇ ਆਉਂਦਾ, ਇੱਕ ਸਾਨੂੰ ਸਿੱਖਿਆ ਜ਼ਰੂਰ ਮਿਲਦੀ ਹੈ ਕਿ ਕਾਹਲੀ ਦੇ ਵਿੱਚ, ਐਕਸਾਈਟਮੈਂਟ ਦੇ ਵਿੱਚ ਆ ਕੇ ਕੋਈ ਗਲਤੀ ਨਾ ਹੋਵੇ, ਤਾਂ ਕਿ ਜੋ ਇਹ ਜਾਨਲੇਵਾ ਕੰਮ ਹੋਇਆ, ਜਿਸ ਦੇ ਵਿੱਚ ਗਨੀਮਤ ਰਹੀ ਕਿ ਕਿਸੇ ਦੀ ਜਾਨ ਨਹੀਂ ਗਈ, ਇਹ ਖਤਰਨਾਕ ਐਕਸੀਡੈਂਟ ਅੱਗੇ ਤੋਂ ਬਚ ਜਾਵੇ। ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ।